ਹਾਂਜੀ ਵੀਰੇ, ਅੱਜ ਆਪਾਂ ਕਣਕ ਤੋਂ ਬਾਅਦ ਜਿਹੜੀ 23 ਅਪ੍ਰੈਲ ਨੂੰ ਮੱਕੀ ਦੀ ਬਿਜਾਈ ਕਰੀ ਸੀ, ਉਹਨੂੰ ਪਾਣੀ ਲਾਇਆ ਸੀ 23 ਅਪ੍ਰੈਲ ਨੂੰ, ਉਹਦਾ ਅਚਾਰ ਪਾ ਰਹੇ ਹਾਂ। ਸਭ ਤੋਂ ਪਹਿਲਾਂ ਦੇਖ ਲਓ ਵੀ ਤੁਸੀਂ ਛੱਲੀ ਦੇ ਵਿੱਚ ਗਰੋਥ ਕਿੰਨੀ ਸੋਹਣੀ ਆ ਦਾਣਿਆਂ ਦੀ ਤੇ 100% ਦਾਣਾ ਪੂਰਾ ਪਿਆ ਛੱਲੀਆਂ ਦੇ ਵਿੱਚ। ਬਹੁਤ ਵੀਰ ਕਹਿੰਦੇ ਜੀ ਛੱਲੀਆਂ ਖਾਲੀ ਹੋ ਗਈਆਂ, ਜਿੱਦਾਂ ਹੋ ਗਈਆਂ। ਆਪਣੇ ਬਾਈ ਜੀ ਕਿਤੇ ਨਹੀਂ ਹੈਗੀਆਂ। 1844 ਬੀਜ ਆ ਪਾਇਨੀਅਰ ਦਾ, ਬਹੁਤ ਸੋਹਣਾ ਬੀਜ ਆ, ਆਪਾਂ ਹਰ ਸਾਲ ਇਹੀ ਬੀਜਦੇ ਹੁੰਦੇ ਆ। ਤੇ ਹੋਰ ਵੀ ਚਲੋ ਬੀਜ ਸਾਰੇ ਹੀ ਵਧੀਆ ਨੇ, ਤੇ ਆਪਾਂ ਜਿਵੇਂ ਕਿਸਾਨ ਭਰਾਵਾਂ ਨੂੰ ਗਾਈਡ ਕਰਦੇ ਹੁੰਦੇ ਆ, ਜਿਨ੍ਹਾਂ ਨੇ ਵੀ ਆਪਣੀ ਗਾਈਡ ਮੁਤਾਬਕ ਚੱਲੇ ਨੇ, ਸਾਰਿਆਂ ਦੀਆਂ ਮੱਕੀਆਂ ਬਹੁਤ ਸੋਹਣੀਆਂ ਹੋਈਆਂ ਨੇ ਇਸ ਵਾਰੀ। ਤੇ ਐਤਕੀਂ ਤਾਂ ਮੈਨੂੰ ਲੱਗਦਾ ਕੋਈ ਉਹ ਵੀਰ ਕਹਿ ਸਕਦਾ ਵੀ ਮੇਰੀ ਮੱਕੀ ਨਹੀਂ ਹੋਈ, ਤੇ ਉਹ ਵੀਰ ਭਾਈ ਮਾੜਾ ਜਿਹਾ ਖਿਆਲ ਰੱਖੇ। ਐਤਕੀਂ ਮੌਸਮ ਬਹੁਤ ਵਧੀਆ ਸੀ, ਸਾਰੇ ਕਿਸਾਨ ਭਰਾਵਾਂ ਦੀਆਂ ਮੱਕੀਆਂ ਬਹੁਤ ਸੋਹਣੀਆਂ ਹੋਈਆਂ ਨੇ। ਆਲੂ ਵਾਲੀ ਮੱਕੀ ਨਾਲੋਂ ਜ਼ਿਆਦਾ ਝਾੜ ਦੇ ਰਹੀ ਆ ਕਣਕ ਵਾਲੀ ਮੱਕੀ ਇਸ ਵਾਰੀ। ਮੈਂ ਕਹਿੰਦਾ ਟੋਆ ਉੱਪਰ ਨੂੰ ਭੱਜਿਆ ਆਉਂਦਾ, ਬਹੁਤ ਸੋਹਣੇ ਝਾੜ ਨੇ, ਪਿਛਲੇ ਸਾਲ ਨਾਲੋਂ ਕਿਤੇ ਜ਼ਿਆਦਾ ਝਾੜ ਨੇ ਤੇ ਆਲੂ ਵਾਲੀ ਮੱਕੀ ਨਾਲੋਂ ਵੀ ਝਾੜ ਜ਼ਿਆਦਾ ਨੇ। ਇਹਦੇ ਵਿੱਚ ਦਾਣਿਆਂ ਦੀ ਗਿਣਤੀ ਵੀ ਪੂਰੀ ਆ। ਤੇ ਬਾਕੀ ਜਿਹੜਾ ਖੇਤ ਹੁਣ ਤੁਸੀਂ ਦੇਖ ਰਹੇ ਹੋ, ਬਹੁਤ ਵੀਰ ਕਮੈਂਟਾਂ 'ਚ ਕਹਿਣਗੇ ਬੁਰਾ ਹਾਲ ਹੋ ਗਿਆ, ਕੁਝ ਵੀ ਨਹੀਂ ਹੋਇਆ। ਹਰ ਸਾਲ ਆਪਾਂ ਇਹੀ ਤਰੀਕੇ ਨਾਲ ਅਚਾਰ ਪਾਉਂਦੇ ਹਾਂ, ਹਰ ਸਾਲ ਇਹਦਾ ਕੱਦੂ ਹੋ ਜਾਂਦਾ, ਵਧੀਆ ਝੋਨਾ ਲੱਗ ਜਾਂਦਾ। ਝੋਨੇ ਦੇ ਝਾੜ ਬਹੁਤ ਸੋਹਣੇ ਰਹਿੰਦੇ ਨੇ, ਕਣਕ ਦੇ ਝਾੜ ਵੀ ਬਹੁਤ ਸੋਹਣੇ ਰਹਿੰਦੇ ਨੇ, ਕੋਈ ਸਮੱਸਿਆ ਨਹੀਂ ਆਉਂਦੀ। ਕੇਰਾਂ ਆਪਾਂ ਜਦੋਂ ਇਹ ਚੀਜ਼ ਦੇ ਰਾਹ ਪੈ ਜਾਂਦੇ ਹਾਂ, ਅੱਗੇ ਅੱਗੇ ਰਸਤੇ ਖੁੱਲ੍ਹੀ ਜਾਂਦੇ ਨੇ। ਬਹੁਤ ਸੋਹਣੇ ਝਾੜ ਰਹੇ ਨੇ। ਤੇ ਹੁਣ ਕਰਨੈਲ ਸਿਆਂ ਆਪਾਂ ਜਿੱਤ ਗਏ। ਹੁਣ ਕਹਿੰਦੇ ਨਹੀਂ ਹੁੰਦੇ ਕਰਨੈਲ ਕੀ ਬਣਿਆ, ਕਰਨੈਲ ਸਿਆਂ ਜਿੱਤ ਗਏ, ਮੱਕੀ ਦਾ ਅਚਾਰ ਪੈ ਗਿਆ। ਧੰਨਵਾਦ ਜੀ।